ਬਾਬੂ ਜੀ ਆ ਗਏ। ਕੱਲ੍ਹ ਤਾਂ ਇੱਥੇ ਆਇਆ ਹੋਇਆ, ਘੱਟੋ ਘੱਟ ਹਜ਼ਾਰ ਲੋਕ ਆ ਗਏ। ਇਹਨੂੰ ਕਹਿ ਕਹਿ ਕੇ ਬਾਬੂ ਜੀ ਆ ਗਏ, ਬਾਬੂ ਜੀ ਆ ਗਏ, ਤੇ ਸਟਾਰਟ ਹੁੰਦਾ ਰਹਿੰਦਾ।
ਐਕਚੁਅਲੀ ਬੁਲਟ ਦਾ ਸ਼ੌਂਕ ਹੁੰਦਾ ਕਿਸੇ ਨੂੰ, ਰਾਈਡਿੰਗ, ਤੁਹਾਨੂੰ ਕਿਵੇਂ ਸ਼ੌਂਕ ਪਿਆ ਸਰ?
ਪੰਜਾਬ ਦੇ ਵਿੱਚ ਅ, ਜਦੋਂ ਕੋਈ ਵੀ ਬੰਦਾ ਜਵਾਨ ਹੁੰਦਾ ਤੇ ਸਭ ਨਾਲੋਂ ਪਹਿਲੇ ਉਹਦੇ ਮਨ 'ਚ ਇੱਕੋ ਹੀ ਗੱਲ ਆਉਂਦੀ ਹੈ ਕਿ ਵੀ ਆਪਾਂ ਬਾਈਕ ਲਈਏ ਔਰ ਬਾਈਕ ਵੀ ਬੁਲਟ ਹੀ ਹੋਣਾ ਚਾਹੀਦਾ। ਸੇਮ ਉਦਾਂ ਹੀ ਸੀਗਾ, ਮੇਰੇ ਮਨ 'ਚ ਵੀ ਆਇਆ ਕਿ ਚਲੋ ਯਾਰ ਇੱਕ ਕੋਈ ਬਾਈਕ ਲੈਂਦੇ ਆ। ਜਿਹੜੇ ਦਰਸ਼ਕ ਆ ਅ, ਯਾਰ ਜਿਹੜੇ ਜਿਨ੍ਹਾਂ ਨੂੰ ਬਾਈਕਸ ਪਸੰਦ ਹੈਗੇ ਆ, ਉਹਨਾਂ ਦੀ ਅੱਖ ਅੱਛੀ ਹੁੰਦੀ ਆ, ਉਹਨਾਂ ਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਦੇਖਣ ਦੇ ਵਿੱਚ ਔਰ ਸਾਰੇ ਕੀ ਕੀ ਇਹਦੇ ਵਿੱਚ ਹੈਗਾ, ਤੇ ਇਸ ਕਰਕੇ ਅਵਾਰਡ ਮਿਲ ਜਾਂਦਾ ਹੈ। ਐਕਚੁਅਲੀ ਮੇਰੀ ਹਾਈਟ ਹੋ ਜ਼ਿਆਦਾ ਹੋਣ ਕਰਕੇ ਮੈਂ ਨਾ ਇਹਦਾ ਨਾ ਸਿਰਫ ਸਾਰਿਆਂ ਨਾਲੋਂ ਪਹਿਲੇ ਹੈਂਡਲ ਚੇਂਜ ਕਰਾਇਆ ਸੀਗਾ ਬਸ, ਕਿ ਵੀ ਚਲੋ ਠੀਕ ਹੈ ਜੀ, ਹੈਂਡਲ ਚੇਂਜ ਕਰਾ ਦਿੰਦੇ ਆ, ਥੋੜਾ ਉੱਚਾ ਹੋ ਜਾਏਗਾ ਤੇ ਕੰਫਰਟੇਬਲ ਹੋਏਗਾ। ਬਸ ਉਸ ਤੋਂ ਬਾਅਦ ਫਿਰ ਮੋਡੀਫਿਕੇਸ਼ਨ ਦਾ ਸ਼ੌਂਕ ਪੈ ਗਿਆ। ਫਿਰ ਆਪਾਂ ਨਾਲ ਨਾਲ ਰਾਈਡਾਂ ਕਰਦੇ ਰਹੇ ਤੇ ਨਾਲ ਨਾਲ ਬਾਈਕ ਦੀ ਸਾਰੀ ਮੋਡੀਫਿਕੇਸ਼ਨ ਕਰਨ ਲੱਗ ਪਏ ਫਿਰ ਆਪਾਂ।
ਮੋਡੀਫਿਕੇਸ਼ਨ ਕਰਕੇ ਕਹਿੰਦੇ ਮੈਂ ਸੁਣਿਆ ਅਵਾਰਡ ਵੀ ਤੁਹਾਨੂੰ ਕਾਫੀ ਮਿਲੇ ਨੇ।
ਅਵਾਰਡ ਦਾ ਇਸ ਤਰ੍ਹਾਂ ਹੈਗਾ ਕਿ ਅ, ਮੇਰੇ ਬਾਈਕ ਨੂੰ ਅਵਾਰਡ ਇਸ ਟਾਈਮ ਸੱਤ ਸਾਲ ਤੋਂ ਬੈਸਟ ਮੋਡੀਫਾਈ ਬਾਈਕ ਦਾ ਅਵਾਰਡ ਮਿਲ ਰਿਹਾ। ਟੋਟਲ ਸੱਤ ਸਾਲ ਹੋ ਗਏ ਔਰ ਇਹਨੂੰ ਸੱਤ ਅਵਾਰਡ ਮਿਲ ਚੁੱਕੇ ਹੈਗੇ ਆ।
ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਅੱਜ ਤੁਹਾਨੂੰ ਇੱਕ ਵੱਖਰੇ ਸ਼ੌਂਕ ਰੱਖਦੇ ਨੇ rajiv chopra ਨੇ ਸਾਡੇ ਨਾਲ ਮੌਜੂਦ। ਪਹਿਲਾਂ ਉਹਨਾਂ ਦਾ ਰਾਈਡ ਦਿਖਾ ਦਈਏ, ਉਹਨਾਂ ਦੀ ਬਾਈਕ ਦਿਖਾਈਏ ਕਿ ਬੜੇ ਸ਼ੌਂਕ ਨਾਲ ਰੱਖੀ ਹੈ। ਕਾਫੀ ਦੂਜੇ ਬਾਈਕ ਨਾਲੋਂ ਚ ਐਕਸਟਰਾ ਗੱਲਾਂ ਨੇ, ਉਹ ਵੀ ਪੂਰੀਆਂ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਚੋਪੜਾ ਜੀ ਨਾਲ ਕਿ ਸ਼ੌਂਕ ਕਿਵੇਂ ਪਿਆ, ਤੇ ਮੈਨੂੰ ਲੱਗਦਾ ਪੈਸਾ ਵੀ ਕਾਫੀ ਇਹਨਾਂ ਨੇ ਅਹ, ਖਰਚ ਕੀਤਾ ਹੈ ਤੇ ਕਈ ਜਗ੍ਹਾ ਤੇ ਘੁੰਮ ਕੇ ਵੀ ਆਏ ਨੇ। ਪੂਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਚੋਪੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਜਿਵੇਂ ਤੁਸੀਂ ਵੀ ਲੰਬੇ ਲੰਜੇ ਹੋ ਤੇ ਨਾਲ ਤੁਹਾਡਾ ਬੁਲਟ ਵੀ ਇਸ ਤਰ੍ਹਾਂ ਹੀ ਪੂਰਾ ਲੰਬਾ ਲੰਜਾ ਹੈ।
Thank you ਜੀ ਜੀ thank you ਜੀ, thank you so much ਜੀ। ਅਹ ਬਾਕੀ ਤਾਂ ਕਹਿੰਦੇ ਆ ਕਿ ਅਹ ਸ਼ੌਂਕ ਦਾ ਜਿੱਦਾਂ ਤੁਸੀਂ ਕਿਹਾ ਮੁੱਲ ਨਹੀਂ ਹੁੰਦਾ, ਸੇਮ ਉਹੀ ਗੱਲ ਹੈ ਕਿ ਜਿੱਦਾਂ ਜਿੱਦਾਂ ਸ਼ੌਂਕ ਆਈ ਜਾਂਦਾ, ਮਨ ਦੇ ਵਿੱਚ ਗੱਲ ਆਈ ਜਾਂਦੀ ਹੈ ਕੁਛ ਨਾ ਕੁਛ ਮੋਡੀਫਿਕੇਸ਼ਨ ਕਰਨ ਦੀ, ਉਹ ਫਿਰ ਥੋੜੀ ਬਹੁਤੀ ਆਪਾਂ ਕਰਦੇ ਰਹਿੰਦੇ ਹਾਂ, ਨਾਲ ਨਾਲ ਇੰਜੋਏ ਕਰਦੇ ਰਹਿੰਦੇ ਹਾਂ ਲਾਈਫ ਨੂੰ ਆਪਣੀ।
ਸ਼ੌਂਕ ਕਿਵੇਂ ਪਿਆ ਪਹਿਲਾਂ ਤਾਂ ਐਂ ਦੱਸੋ, ਸ਼ੌਂਕ ਕਿਵੇਂ ਉੱਠਿਆ? ਐਕਚੁਅਲੀ ਬੁਲਟ ਦਾ ਸ਼ੌਂਕ ਹੁੰਦਾ ਕਿਸੇ ਨੂੰ, ਰਾਈਡਿੰਗ, ਤੁਹਾਨੂੰ ਕਿਵੇਂ ਸ਼ੌਂਕ ਪਿਆ ਸਰ?
ਅਹ ਦੇਖੋ ਜਿੱਦਾਂ ਕਿ ਆਪਾਂ ਮੈਂ ਹੁਣ ਜਿੱਦਾਂ jalandhar ਤੋਂ ਆ, ਪੰਜਾਬ ਦੇ ਵਿੱਚ ਅਹ ਜਦੋਂ ਕੋਈ ਵੀ ਬੰਦਾ ਜਵਾਨ ਹੁੰਦਾ ਤੇ ਸਭ ਨਾਲੋਂ ਪਹਿਲੇ ਉਹਦੇ ਮਨ 'ਚ ਇੱਕੋ ਹੀ ਗੱਲ ਆਉਂਦੀ ਹੈ ਕਿ ਵੀ ਆਪਾਂ ਬਾਈਕ ਲਈਏ ਔਰ ਬਾਈਕ ਵੀ ਬੁਲਟ ਹੀ ਹੋਣਾ ਚਾਹੀਦਾ। ਸੇਮ ਉਦਾਂ ਹੀ ਸੀਗਾ, ਮੇਰੇ ਮਨ 'ਚ ਵੀ ਆਇਆ ਕਿ ਚਲੋ ਯਾਰ ਇੱਕ ਕੋਈ ਬਾਈਕ ਲੈਂਦੇ ਆ, ਤੇ ਮੈਂ ਜਦੋਂ ਬਾਈਕ ਲਿਆ ਉਸ ਤੋਂ ਬਾਅਦ ਆਪਾਂ ਇੱਕ ਅੱਧੀ ਰਾਈਡ ਕੀਤੀ ਸੀਗੀ। ਐਕਚੁਅਲੀ ਮੇਰੀ ਹਾਈਟ ਹੋ ਜ਼ਿਆਦਾ ਹੋਣ ਕਰਕੇ ਮੈਂ ਨਾ ਇਹਦਾ ਨਾ ਸਿਰਫ ਸਾਰਿਆਂ ਨਾਲੋਂ ਪਹਿਲੇ ਹੈਂਡਲ ਚੇਂਜ ਕਰਾਇਆ ਸੀਗਾ ਬਸ, ਕਿ ਵੀ ਚਲੋ ਠੀਕ ਹੈ ਜੀ, ਹੈਂਡਲ ਚੇਂਜ ਕਰਾ ਦਿੰਦੇ ਆ, ਥੋੜਾ ਉੱਚਾ ਹੋ ਜਾਏਗਾ ਤੇ ਕੰਫਰਟੇਬਲ ਹੋਏਗਾ। ਬਸ ਉਸ ਤੋਂ ਬਾਅਦ ਫਿਰ ਮੋਡੀਫਿਕੇਸ਼ਨ ਦਾ ਸ਼ੌਂਕ ਪੈ ਗਿਆ। ਫਿਰ ਆਪਾਂ ਨਾਲ ਨਾਲ ਰਾਈਡਾਂ ਕਰਦੇ ਰਹੇ ਤੇ ਨਾਲ ਨਾਲ ਬਾਈਕ ਦੀ ਸਾਰੀ ਮੋਡੀਫਿਕੇਸ਼ਨ ਕਰਨ ਲੱਗ ਪਏ ਫਿਰ ਆਪਾਂ।
ਮੋਡੀਫਿਕੇਸ਼ਨ ਕਰਕੇ ਕਹਿੰਦੇ ਮੈਂ ਸੁਣਿਆ ਅਵਾਰਡ ਵੀ ਤੁਹਾਨੂੰ ਕਾਫੀ ਮਿਲੇ ਨੇ, ਕਾਫੀ ਮੋਡੀਫਿਕੇਸ਼ਨ ਕੀਤੀ ਹੈਗੀ ਹੈ ਤੁਸੀਂ, ਕਿੰਨੇ ਅਵਾਰਡ ਹਾਸਲ ਕੀਤੇ ਹੁਣ ਤੱਕ?
ਅਵਾਰਡ ਦਾ ਇਸ ਤਰ੍ਹਾਂ ਹੈਗਾ ਕਿ ਅਹ, ਮੇਰੇ ਬਾਈਕ ਨੂੰ ਅਵਾਰਡ ਇਸ ਟਾਈਮ ਸੱਤ ਸਾਲ ਤੋਂ ਬੈਸਟ ਮੋਡੀਫਾਈ ਬਾਈਕ ਦਾ ਅਵਾਰਡ ਮਿਲ ਰਿਹਾ। ਟੋਟਲ ਸੱਤ ਸਾਲ ਹੋ ਗਏ ਔਰ ਇਹਨੂੰ ਸੱਤ ਅਵਾਰਡ ਮਿਲ ਚੁੱਕੇ ਹੈਗੇ ਆ। ਔਰ ਆਪਣਾ ਅਹ ਜਿੱਦਾਂ ਡਲਹੌਜ਼ੀ ਹੋ ਗਿਆ, ਉੱਥੇ ਇਹਨੂੰ ਅਵਾਰਡ ਮਿਲਿਆ। ਪੀ ਐਚ ਆਰ ਐਮ ਦੇ ਵਿੱਚ ਚਾਰ ਵਾਰ ਮਿਲ ਗਿਆ। ਇੱਕ ਵਾਰੀ ਲੁਧਿਆਣੇ ਗਏ ਸੀ, ਉੱਥੇ ਮਿਲਿਆ। ਇਹ ਤਾਂ ਜਿੱਥੇ ਜਿੱਥੇ ਇਵੈਂਟਸ ਹੁੰਦੇ ਆ, ਅਸੀਂ ਉੱਥੇ ਜਾਂਦੇ ਆ, ਉੱਥੇ ਫਿਰ ਕੰਪੀਟੀਸ਼ਨਸ ਵਗੈਰਾ ਹੁੰਦੇ ਆ, ਉਦੋਂ ਫਿਰ ਇਹਨੂੰ ਅਵਾਰਡ ਮਿਲ ਜਾਂਦਾ ਬੈਸਟ ਮੋਡੀਫਾਈ ਬਾਈਕ ਦਾ।
ਤੁਹਾਡਾ ਘੋੜਾ, ਕਹਿੰਦੇ ਘੋੜਾ ਫਿਰ ਜਿੱਥੇ ਜਾਂਦਾ ਹੈ ਅਵਾਰਡ ਲੈ ਕੇ ਹੀ ਮੁੜਦਾ ਹੈ।
ਹਾਂਜੀ, ਬਸ ਇਹ ਹੈਗਾ ਕਿ ਅਹ, ਜਿਹੜੇ ਦਰਸ਼ਕ ਆ ਅਹ ਯਾਰ, ਜਿਹੜੇ ਜਿਨ੍ਹਾਂ ਨੂੰ ਬਾਈਕਸ ਪਸੰਦ ਹੈਗੇ ਆ, ਉਹਨਾਂ ਦੀ ਅੱਖ ਅੱਛੀ ਹੁੰਦੀ ਆ, ਉਹਨਾਂ ਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਦੇਖਣ ਦੇ ਵਿੱਚ ਔਰ ਸਾਰੇ ਕੀ ਕੀ ਇਹਦੇ ਵਿੱਚ ਹੈਗਾ, ਤੇ ਇਸ ਕਰਕੇ ਅਵਾਰਡ ਮਿਲ ਜਾਂਦਾ ਇਹਦੇ ਨਾਲ।
ਕੀ ਖਾਸੀਅਤ ਕੀ ਹੈ? ਕਹਿੰਦੇ ਜੇ ਕੋਲੇ ਜਾ ਕੇ ਤੇ ਕੁਝ ਬੋਲੋ ਅਹ ਤੇ ਕਹਿੰਦੇ ਸਟਾਰਟ ਹੋ ਜਾਂਦਾ ਹੈ।
ਹਾਂਜੀ ਹਾਂਜੀ ਇਹਦੇ 'ਚ ਇੱਕ ਇਹ- ਇਹਨੂੰ ਨਾ ਇਹ- ਇਹ ਇੱਕ ਟੈਕਨੀਕ ਹੈਗੀ ਹੈ, ਇੱਕ ਸੈਂਸਰ ਕਹਿ ਲਓ, ਇੱਕ ਜੁਗਾੜ ਹੈਗਾ, ਜਿਹਦੇ ਨਾਲ ਹੈਗਾ ਕਿ ਵੀ ਜਦੋਂ ਆਪਾਂ ਇਹਨੂੰ ਅ, ਇਹਦੇ ਕੋਲ ਜਾਂਦੇ ਆ ਤੇ ਇਹਦੇ ਸੈਂਸਰ ਨੂੰ ਜਦੋਂ ਅਸੀਂ ਬੋਲਦੇ ਆ ਕਿ ਬਾਬੂ ਜੀ ਆ ਗਏ, ਤੇ ਇਹ ਸਟਾਰਟ ਹੋ ਜਾਂਦਾ ਹੈ। ਮੈਂ ਐਕਚੁਅਲੀ ਰਾਈਡ ਤੇ ਗਿਆ ਸੀਗਾ ਰਾਜਸਥਾਨ, ਉੱਥੇ ਕਿਸੇ ਬੰਦੇ ਨੇ, ਮੇਰੇ ਇੱਕ ਮਿੱਤਰ ਹੈਗੇ ਆ ਤਰਸੇਮ ਜੀ, ਉਹਨਾਂ ਨੇ ਇਹਦੀ ਇੱਕ ਵੀਡੀਓ ਜਿਹੜੀ ਆ ਉਹ ਪਾਤੀ ਸੀ ਛੋਟੀ ਜੀ। ਉਹ ਕੱਲ੍ਹ ਹੀ ਮੈਨੂੰ ਉਹਨਾਂ ਦਾ ਫੋਨ ਆਇਆ, ਕਹਿੰਦੇ ਕਿ ਇੱਕ ਮਿਲੀਅਨ ਵੀ ਕ੍ਰਾਸ ਕਰ ਗਈ ਉਹ ਵੀਡੀਓ। ਸਿਰਫ ਉਹਦੇ ਚ ਇਹੀ ਸੀਗਾ, ਕਿਸੇ ਨੇ ਇਹਨੂੰ ਆ ਕੇ ਬੋਲਿਆ ਕਿ ਬਾਬੂ ਜੀ ਆ ਗਏ, ਉਹ ਇੰਨੇ ਚ ਸਟਾਰਟ ਹੋ ਗਿਆ। ਉਹ ਕੱਲ ਹੁਣ ਮੈਂ ਕੱਲ ਦਾ ਇੱਥੇ ਆਇਆ ਹਾਂ, ਘੱਟੋ ਘੱਟ ਹਜ਼ਾਰ ਲੋਕ ਆ ਗਿਆ, ਇਹਨੂੰ ਕਹਿ ਕਹਿ ਕੇ ਬਾਬੂ ਜੀ ਆ ਗਏ, ਬਾਬੂ ਜੀ ਆ ਗਏ, ਤੇ ਸਟਾਰਟ ਹੁੰਦਾ ਰਹਿੰਦਾ ਤੇ ਸਾਰੇ ਇੰਜੋਏ ਕਰਦੇ ਰਹਿੰਦੇ ਆ।
ਇਹ ਫਿਰ ਥੱਕਦਾ ਨਹੀਂ? ਜਦੋਂ ਕਹਿੰਦੇ ਬਾਊ ਜੀ ਆ ਕੇ ਫਿਰ ਸਟਾਰਟ ਹੋ ਜਾਂਦਾ ਤੇ ਬੈਟਰੀ ਤੇ ਅਸਰ ਪੈਂਦਾ ਕਿਤੇ?
ਹਾਂਜੀ ਹਾਂਜੀ ਐਕਚੁਅਲੀ ਇਹਦੇ ਵਿੱਚ ਨਾ ਹਰ ਚੀਜ਼ ਮੋਡੀਫਾਈ ਕਰ ਦਿੱਤੀ ਗਈ ਹੈ। ਅਹ ਜਿੱਦਾਂ ਕਿ ਇਹਦੀ ਬੈਟਰੀ ਆ, ਉਹ ਚੌਦਾਂ ਐਂਪੀਅਰ ਦੀ ਵੱਡੀ ਬੈਟਰੀ ਲਗਾਤੀ ਆ, ਕਿਉਂਕਿ ਇਹਦੇ ਵਿੱਚ ਲਾਈਟਾਂ ਬਹੁਤ ਆ। ਹੁਣ ਸਪੀਕਰ ਲੱਗੇ ਆ, ਇਹ ਬੋਸ ਦੇ ਸਪੀਕਰ ਹੈ ਜੀ, ਕੈਨੇਡਾ ਤੋਂ ਮੰਗਵਾਏ ਆ, ਤਾਂ ਹੁਣ ਇਹ ਲਗਾਇਆ। ਹੁਣ ਇਹਦੀ ਵੀ ਕਾਫੀ ਬੈਟਰੀ ਯੂਜ਼ ਕਰਦਾ ਹੈਗਾ, ਇਸ ਕਰਕੇ ਵੱਡੀ ਬੈਟਰੀ ਲਗਵਾਤੀ ਇਹਦੇ ਵਿੱਚ ਨਾ।
ਤੇ ਫਿਰ ਕਹਿੰਦੇ ਖਾਂਦਾ ਵੀ ਬਹੁਤ ਆ ਤੇਲ ਵੀ, ਤੁਸੀਂ ਟੈਂਕੀ ਵੀ ਵੱਡੀ ਕੀਤੀ ਹੋਈ ਹੈ।
ਹਾਂਜੀ, ਇਹਦਾ ਨਾ ਕੰਪਨੀ ਜਿਹੜੀ ਆ ਉਹ ਟੈਂਕੀ ਜਿਹੜੀ ਆ ਉਹ ਤੇਰਾਂ ਜਾਂ ਚੌਦਾਂ ਲੀਟਰ ਦੀ ਹੁੰਦੀ ਹੈ, ਮਤਲਬ ਟੋਟਲ ਪੰਦਰਾਂ ਲੀਟਰ ਦੀ ਹੁੰਦੀ ਹੈ, ਪਰ ਪਾਉਣਾ ਤੇਰਾਂ ਚੌਦਾਂ ਲੀਟਰ ਹੀ ਚਾਹੀਦਾ। ਏਦਾਂ ਹੀ ਮੈਂ ਫਿਰ ਇਹਦਾ ਜਿਹੜਾ ਟੈਂਕ ਉਹ ਪੈਂਤੀ ਲੀਟਰ ਦਾ ਕਰ ਦਿੱਤਾ। ਮਤਲਬ ਤਕਰੀਬਨ ਤੁਸੀਂ ਇਹ ਲਓ, ਜਿੱਦਾਂ ਵੈਗਨਾਰ ਦੀ ਟੈਂਕੀ ਹੁੰਦੀ, ਉਹਦੇ ਚ ਤੀਹ ਪੈਂਤੀ ਲੀਟਰ ਤੇਲ ਪੈਂਦਾ, ਏਦਾਂ ਹੀ ਇਹਦੀ ਪੈਂਤੀ ਲੀਟਰ ਦਾ ਟੈਂਕ ਕਰ ਦਿੱਤਾ। ਕਿਉਂਕਿ ਆਪਾਂ ਜਿੱਦਾਂ ਲੇਹ ਲਦਾਖ ਚਲੇ ਗਏ, ਲਾਹੌਲ ਸਪੀਤੀ ਚਲੇ ਗਏ, ਸੱਚ ਪਾਸ ਚਲੇ ਗਏ, ਕੁਛ ਇੱਦਾਂ ਦੀ ਜਗ੍ਹਾ ਹੁੰਦੀ ਆ ਰਿਮੋਟ ਏਰੀਆ, ਜਿੱਥੇ ਨਾ ਸਾਨੂੰ ਕਈ ਵਾਰ ਪੈਟਰੋਲ ਲੈਣ ਦੀ ਪ੍ਰੋਬਲਮ ਹੁੰਦੀ ਆ। ਉਦੋਂ ਕੀ ਕਰਦੇ ਸੀ ਆਪਾਂ? ਜਾਂ ਤਾਂ ਆਪਣੇ ਨਾਲ ਪੈਟਰੋਲ ਕੈਰੀ ਕਰੀਏ, ਕਈ ਵਾਰ ਪੈਟਰੋਲ ਗਿਰ ਗਿਆ, ਕਈ ਵਾਰ ਲੀਕ ਕਰ ਗਿਆ, ਫਿਰ ਸਾਨੂੰ ਵੀ ਪਰੇਸ਼ਾਨੀ ਹੁੰਦੀ ਆ, ਕਿਤੇ ਕੁਝ ਪ੍ਰੋਬਲਮ ਨਾ ਆ ਜਾਏ। ਤੇ ਇਸ ਕਰਕੇ ਆਪਾਂ ਇਹਦਾ ਸਿਸਟਮ ਹੀ ਚੇਂਜ ਕਰ ਦਿੱਤਾ ਕਿ ਟੈਂਕੀ ਜਿਹੜੀ ਪੈਂਤੀ ਲੀਟਰ ਦੀ ਕਰਤੀ ਆ।
ਚੋਪੜਾ ਸਾਹਿਬ, ਹੁਣ ਤੱਕ ਕਿੱਥੇ ਕਿੱਥੇ ਘੁੰਮੇ ਆਏ ਹੈਗੇ ਹੋ?
ਜੀ।
ਗਾਂਹ ਕੀ ਪਲੈਨਿੰਗ ਹੈਗੀ ਹੈ, ਹੋਰ ਕਿੱਥੇ ਜਾਣ ਦੀ ਪਲੈਨਿੰਗ ਹੈਗੀ ਹੈ? ਪਹਿਲਾਂ ਘੁੰਮ ਕੇ ਕਿੱਥੇ ਕਿੱਥੇ ਆਏ ਹੋ, ਕਿਸ ਤਰ੍ਹਾਂ ਦੇ ਐਕਸਪੀਰੀਅੰਸ ਰਹੇ ਆ ਤੁਹਾਡੇ?
ਅਹ ਘੁੰਮ ਕੇ ਤਾਂ ਇੱਦਾਂ ਹੈਗਾ ਕਿ ਮੈਂ ਦੋ ਹਜ਼ਾਰ ਸੋਲਾਂ ਤੋਂ ਰਾਈਡ ਕਰ ਰਿਹਾ ਹੈਗਾ। ਉਹਦੇ ਵਿੱਚ ਮੈਂ ਲਾਹੌਲ ਸਪੀਤੀ ਕਰ ਲਿਆ ਹੋਇਆ, ਅਹ ਸੱਚ ਪਾਸ ਮੈਂ ਜਾਇਆ ਔਰ ਲੇਹ ਲਦਾਖ ਹੋ ਗਿਆ। ਉਵੇਂ ਮੈਂ ਥੋੜ੍ਹੀ ਦੇਰ ਪਹਿਲੇ ਪਿਛਲੇ ਹਫਤੇ ਜੈਪੁਰ ਗਿਆ ਸੀਗਾ ਔਰ ਇੱਦਾਂ ਕਾਫੀ ਜਗ੍ਹਾ ਹੈਗੀਆਂ, ਛੋਟੀ ਛੋਟੀ ਰਾਈਡਸ ਬਹੁਤ ਜ਼ਿਆਦਾ, ਕਿਉਂਕਿ ਹਰ ਮਹੀਨੇ ਸਾਡੀ ਕੋਈ ਨਾ ਕੋਈ ਰਾਈਡ ਹੋ ਜਾਂਦੀ ਆ। ਅਹ ਬੀਰ ਬਿਲਿੰਗ ਹੋ ਗਿਆ, ਡਲਹੌਜ਼ੀ ਹੋ ਗਿਆ, ਇੱਦਾਂ ਕੀ ਕਹਿੰਦੇ ਉਹਨੂੰ, ਮੈਕਲੋਡਗੰਜ ਹੋ ਗਿਆ, ਮਤਲਬ ਕਾਫੀ ਜਗ੍ਹਾ, ਕਾਫੀ ਜਿਹੜਾ ਆਪਣਾ ਅ, ਹਿਮਾਚਲ ਏਰੀਆ ਸੀ, ਕਾਫੀ ਜ਼ਿਆਦਾ ਕਵਰ ਕਰ ਲਿਆ ਹੋਇਆ ਇਹਦੇ ਵਿੱਚ ਨਾ।
ਫਿਰ ਨਾਲ ਕੌਣ ਦੋਸਤ ਜਾਂਦੇ ਆ ਕਿ ਮੈਡਮ ਵੀ ਮੈਡਮ ਨੂੰ ਕਦੇ ਘੁਮਾ ਕੇ ਲਿਆਉਂਦੇ ਹੋ ਨਾਲ?
ਅਹ ਨਹੀਂ, <laughs> ਮੈਡਮ ਦਾ ਤਾਂ ਇੱਦਾਂ ਹੈਗਾ ਕਿ ਉਹ ਬਹੁਤ ਘੱਟ ਜਾਂਦੇ ਆ। ਉਹ ਇਹ ਕਹਿੰਦੇ ਕਿ ਵੀ ਮੈਨੂੰ ਕਾਰ 'ਚ ਜਿੱਥੇ ਮਰਜ਼ੀ ਲੈ ਜਾ, ਬਾਈਕ ਤੇ ਨਹੀਂ।
ਤੇ ਮੈਂ ਇਹਨੂੰ ਕਹਿੰਦਾ ਕਿ ਤੂੰ ਬਾਈਕ ਤੇ ਚੱਲਿਆ ਕਰ, ਕਹਿੰਦੀ ਨਹੀਂ, ਮੈਂ ਜਦੋਂ ਤੁਹਾਡੇ ਬਾਈਕ ਤੇ ਜਾਂਦੀ ਨਾ ਤੇ ਲੋਕ ਬਹੁਤ ਆ ਜਾਂਦੇ ਆ, ਦੇਖਦੇ ਬਹੁਤ ਆ। ਮੈਂ ਕਿਹਾ ਤੂੰ ਸੋਹਣੀ ਐਡੀ, ਤੈਨੂੰ ਤਾਂ ਦੇਖਦੇ ਆ। ਉਹ ਕਹਿੰਦੀ ਨਹੀਂ, ਮੈਂ ਸੋਹਣੀ, ਸਾਡਾ ਬਾਈਕ ਵਧੀਆ ਹੈਗਾ। ਉਹ ਫਿਰ ਇਸ ਕਰਕੇ ਉਹ ਬਾਈਕ ਤੇ ਨਹੀਂ ਜਾਂਦੀ, ਉਹ ਮੋਸਟਲੀ ਕਾਰ 'ਚ ਹੀ ਮੇਰੇ ਨਾਲ ਜਾਂਦੀ ਆ।
ਫਿਰ ਭਰਜਾਈ ਦਾ ਤੇ ਬਾਈਕ ਦਾ ਕੰਪੀਟੀਸ਼ਨ ਹੁੰਦਾ ਤੁਹਾਡੇ ਸੋਹਣੇ ਵਿੱਚ?
ਅਹ ਨਹੀਂ, ਕੰਪੀਟੀਸ਼ਨ ਹੈ ਜੀ, ਉਹਨੇ ਹਮੇਸ਼ਾ ਹੀ ਜਿੱਤਣਾ ਜੀ, ਉਸ ਤੋਂ ਸੋਹਣਾ ਕੁਝ ਹੋ ਹੀ ਨਹੀਂ ਸਕਦਾ, ਇਸ ਕਰਕੇ।
ਤੇ ਇੰਨਾ ਖਰਚਾ ਤੁਸੀਂ ਕਰ ਦਿੰਦੇ ਹੋ, ਕਾਫੀ ਖਰਚ ਵੀ ਕਾਫੀ ਹੋ ਜਾਂਦਾ ਹੈਗਾ, ਫਿਰ ਉਹ ਘਰੇ ਕਹਿੰਦੇ ਨੇ ਵੀ ਇੰਨਾ ਖਰਚ ਕਰੀ ਜਾਂਦੇ ਹੈਗੇ ਹੋ, ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ?
ਆ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਦੂਸਰੀ ਅਹ, ਕਹਿੰਦੇ ਆ ਕਿ ਅਹ, ਜਦੋਂ ਮੈਂ ਇਹਨਾਂ ਨੂੰ ਕੋਈ ਮੋਡੀਫਾਈ ਕਰਦਾ ਹਾਂ, ਜਿੱਦਾਂ ਮੇਰੇ ਸਪੀਕਰ ਹੈਗੇ ਆ, ਅਹ, ਤਕਰੀਬਨ ਮੇਰਾ ਤੀਹ ਹਜ਼ਾਰ ਰੁਪਏ ਲੱਗਿਆ ਇਹਦੇ ਉੱਪਰ, ਤੇ ਜਦੋਂ ਵਾਈਫ ਜਾਂ ਘਰ ਦੇ ਪੁੱਛਦੇ ਕਿੰਨੇ ਦੇ ਆਏ, ਤੇ ਮੈਂ ਉਹਨਾਂ ਨੂੰ ਕਹਿੰਦਾ ਪੰਦਰਾਂ ਸੌ ਦੋ ਹਜ਼ਾਰ ਦੇ ਸਪੀਕਰ ਮੰਗਵਾਏ ਜੀ, ਕਿਉਂਕਿ ਫਿਰ ਜੇ ਮੈਂ ਉਹਨਾਂ ਨੂੰ ਦੱਸੂਗਾ ਫਿਰ ਪਰੇਸ਼ਾਨ ਹੋ ਜਾਣਗੇ। ਬਾਕੀ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਕਿੰਨੇ ਦੇ ਆਏ ਆ, ਇੱਕ ਅੱਖ ਦਾ ਪਰਦਾ ਹੀ ਹੁੰਦਾ ਬਸ। ਤੇ ਮੈਂ ਬਸ ਜਦੋਂ ਪੈਸੇ ਲਾ ਦਿੰਦਾ, ਕਹਾਣੀ ਵਧੀਆ ਹੋ ਜਾਂਦੀ, ਉਹਨਾਂ ਨੂੰ ਵੀ ਅੱਛਾ ਲੱਗਦਾ, ਉਹਨਾਂ ਨੂੰ ਪਤਾ ਕਿ ਚੱਲ ਠੀਕ ਹੈ, ਬੱਚਾ ਇੰਜੋਏ ਕਰ ਰਿਹਾ। ਇਸ ਕਰਕੇ।
ਹੁਣ ਜਾਣ ਦਾ ਅਗਲੇ ਗਾਂਹ ਰਾਈਡਿੰਗ ਦਾ ਕਿੱਥੇ ਕਿੱਥੇ ਪਲਾਨ ਕਰ ਰਹੇ ਹੈਗੇ ਤੁਸੀਂ ਹੁਣ?
ਅਹ ਦੇਖੋ, ਹੁਣ ਆਪਾਂ ਜਿੱਦਾਂ ਨਾ ਇੱਥੇ ਪੀ ਐਚ ਆਰ ਐਮ ਹੋ ਗਿਆ, ਹੁਣ ਅਸੀਂ ਇੱਕ ਪੰਦਰਾਂ ਵੀਹ ਦਿਨ ਰੈਸਟ ਕਰਾਂਗੇ। ਇਸ ਤੋਂ ਬਾਅਦ ਸਾਡਾ ਜਿਹੜਾ ਪ੍ਰੋਗਰਾਮ ਹੈਗਾ ਉਹ ਧਰਮਕੋਟ ਦਾ ਹੈਗਾ। ਹੁਣ ਅਸੀਂ ਇਸ ਤੋਂ ਬਾਅਦ ਧਰਮਕੋਟ ਜਾਣਾ ਹੈਗਾ।
ਕੋਈ ਵਿਦੇਸ਼ ਦਾ ਵੀ ਕੋਈ ਸੋਚ ਰਹੇ ਹੈਗੇ, ਕੋਈ ਮਨ ਚ ਆਇਆ ਹੈਗਾ?
ਹਾਂਜੀ, ਆਪਾਂ ਨੇਪਾਲ ਦਾ ਬਣਾ ਰਹੇ ਹਾਂ ਜੀ ਪ੍ਰੋਗਰਾਮ। ਥੋੜੇ ਦਿਨਾਂ ਤੱਕ ਆਪਾਂ ਅਗਲੇ ਅ, ਆਉਣ ਵਾਲੇ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਹੁਣ ਨੇਪਾਲ ਜਾ ਰਹੇ ਹਾਂ। ਅਸੀਂ ਛੇ ਸੱਤ ਰਾਈਡਰ ਹੈਗੇ ਆ, ਸਾਰਿਆਂ ਨੇ ਰਲ ਕੇ ਫਿਰ ਆਪਾਂ ਨੇਪਾਲ ਜਾਵਾਂਗੇ।
ਪਿ- ਪਿਛਲੇ ਦਿਨਾਂ 'ਚ ਜਵੰਦਾ ਦੀ ਮੌਤ ਹੋਈ ਹੈ ਰਾਈਡਿੰਗ ਦੌਰਾਨ, ਕਿਤੇ ਲੱਗਦਾ ਸੀ ਵੀ ਉਦੋਂ ਜਿਹੜਾ ਰਾਈਡਰਾਂ ਤੇ ਅਸਰ ਪਏਗਾ ਜਾਂ ਰਾਈਡਿੰਗ 'ਚ ਲੋਕਾਂ 'ਚ ਇੰਟਰਸਟ ਘਟੇਗਾ, ਕਿ ਲੱਗਿਆ ਤੁਹਾਨੂੰ ਇਸ ਤਰ੍ਹਾਂ ਕੋਈ ਫਰਕ ਪਿਆ ਹੈਗਾ ਜਾਂ ਅ, ਕਿਵੇਂ ਦੇ ਦੋ ਸਰ ਉਸ ਮਾਮਲਾ?
ਅ, ਦੇਖੋ, ਜਵੰਦਾ ਜੀ ਦੇ ਆਉਣ ਕਰਕੇ, ਉਹਨਾਂ ਨੂੰ ਜਾਣ ਕਰਕੇ ਰਾਈਡਿੰਗ ਕਮਿਊਨਿਟੀ ਦੇ ਵਿੱਚ ਜਿਹੜਾ ਫਰਕ ਪਿਆ ਉਹ ਇਹ ਪਿਆ ਕਿ ਹੁਣ ਹਰ ਰਾਈਡਰ ਆਪਣੇ ਆਪ ਨੂੰ ਹੋਰ ਜ਼ਿਆਦਾ ਸੇਫ ਲੈ ਕੇ ਚੱਲਣਾ ਸ਼ੁਰੂ ਹੋ ਗਿਆ। ਅੱਗੇ ਜਿੱਦਾਂ ਕਿ ਅਸੀਂ ਸਾਰਿਆਂ ਨੂੰ ਕਹਿੰਦੇ ਸੀ ਕਿ ਤੁਸੀਂ ਰਾਈਡਿੰਗ ਗੇਅਰ ਪਾ ਕੇ ਰੱਖੋ ਤਾਂ ਕਿ ਪ੍ਰੋਬਲਮ ਨਾ ਆਵੇ, ਜਦੋਂ ਦੀ ਇਹ ਪ੍ਰੋਬਲਮ ਆਈ ਆ, ਹੁਣ ਜਿੰਨੇ ਵੀ ਰਾਈਡਰਸ ਹੈਗੇ ਆ, ਜ਼ਿਆਦਾਤਰ ਰਾਈਡਰਸ ਹੁਣ ਆਪਣੇ ਰਾਈਡਿੰਗ ਗੇਅਰਸ ਪਾਉਂਦੇ ਆ। ਬਾਕੀ ਐਕਸੀਡੈਂਟ ਹੋਣਾ ਔਰ ਉਹਨਾਂ ਦਾ ਚਲਾ ਜਾਣਾ, ਇਹ ਤਾਂ ਕੁਦਰਤ ਵੱਲੋਂ ਹੈ ਜੀ। ਜੇ ਤੁਸੀਂ ਜਹਾਜ਼ 'ਚ ਜਾ ਰਹੇ ਤਾਂ ਵੀ ਹੋ ਰਿਹਾ, ਜੇ ਤੁਸੀਂ ਕਾਰ 'ਚ ਜਾ ਰਹੇ ਤਾਂ ਵੀ ਹੋ ਰਿਹਾ ਹੈ। ਇਹਦੇ ਉੱਪਰ ਕਿਸੇ ਦਾ ਬਸ ਨਹੀਂ ਹੈ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਬਾਈਕ ਤੇ ਸੀ ਤਾਂ ਹੋ ਗਿਆ। ਤੁਸੀਂ ਬਾਹਰ ਨਿਕਲੇ, ਭੁਚਾਲ ਆ ਗਿਆ, ਬਿਲਡਿੰਗ ਨੀਚੇ ਗਿਰ ਗਈ, ਲੋਕ ਮਰ ਗਏ, ਉਹਦੇ 'ਚ ਕੁਝ ਨਹੀਂ ਕਰ ਸਕਦੇ। ਜਿਹਨੇ ਜਾਣਾ ਜਦੋਂ ਉਦੋਂ ਜਦੋਂ ਹੋਣਾ ਉਦੋਂ ਹੋਈ ਜਾਣਾ। ਇਹ ਹੈਗਾ ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਸੇਫ ਕਰ ਸਕਦੇ ਹੋ, ਮੇਨ ਗੱਲ ਹੈਗੀ ਹੈ। ਸੇਫ ਰਹੋ, ਸੇਫ ਰਾਈਡ ਕਰੋ, ਜਿੰਨੇ ਰੂਲ ਰੈਗੂਲੇਸ਼ਨ ਹੈ ਤੁਸੀਂ ਉਹ ਮੰਨੋ, ਤੇ ਤੁਸੀਂ ਲੰਬੀ ਰਾਈਡ ਕਰਦੇ ਹੋ ਔਰ ਵਧੀਆ ਰਾਈਡ ਕਰਦੇ ਰਹਿੰਦੇ ਹੋ।
ਲਾਸਟ ਲਾਸਟ ਸਵਾਲ ਮੇਰਾ, ਗਾਂਹਲਾ ਕੀ ਹੈਗਾ ਤੁਹਾਡਾ ਹੁਣ? ਜੇ ਮੋਡੀਫਾਈ ਤੁਸੀਂ ਕਾਫੀ ਕਰਤਾ ਹੈਗਾ, ਹੋਰ ਵੀ ਆਉਣ ਵਾਲੇ ਟਾਈਮ 'ਚ ਇਹਨੂੰ ਮੋਡੀਫਾਈ ਕਰੋਗੇ ਲੱਗਦਾ?
ਹਾਂਜੀ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਆਰ ਐਨ ਡੀ ਚੱਲ ਰਹੀ ਹੈ। ਹੁਣ ਇਹਦੇ ਵਿੱਚ ਬੈਕ ਗੇਅਰ ਲਗਾ ਲੱਗੇ ਆਪਾਂ, ਤੇ ਹੁਣ ਥੋੜੇ ਆਪਣਾ ਜਦੋਂ ਆਰ ਐਨ ਡੀ ਕੰਪਲੀਟ ਹੋ ਜਾਏਗੀ, ਫਿਰ ਇਹ 'ਚ ਬੈਕ ਗੇਅਰ ਲੱਗ ਜਾਏਗਾ। ਉਹ ਜਦੋਂ ਬੈਕ ਗੇਅਰ ਲੱਗ ਜਾਏਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰਾ ਸਿਸਟਮ ਸੈੱਟ ਕਰਾਂਗੇ ਜੀ।
ਬਿਲਕੁਲ, ਇਹ ਸਨ ਚੋਪੜਾ ਸਾਹਿਬ, ਜਿਨ੍ਹਾਂ ਨੇ ਆਪਣੇ ਰਾਈਡ ਬਾਰੇ ਦੱਸਿਆ ਤੇ ਆਪਣੇ ਰਾਈਡਰ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਮੋਡੀਫਾਈ ਕੀਤਾ। ਹੁਣ ਤੱਕ ਇਹ ਸੱਤ ਅਵਾਰਡ ਨੇ ਜੋ ਉਹ ਹਾਸਲ ਕਰ ਚੁੱਕੇ ਨੇ ਤੇ ਜਲਦੀ ਹੀ ਵਿਦੇਸ਼ ਯਾਤਰਾ ਕਰਨ ਬਾਰੇ ਵੀ ਸੋਚ ਰਹੇ ਨੇ। ਮਨੀਸ਼ ਗਰਗ, PTC News, ਬਠਿੰਡਾ।